ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਨਜ਼ਦੀਕ ਮੋਰਾ ਵਾਲਾ ਚੌਂਕ, ਜੋ ਕਿ ਰਾਮਬਾਗ ਸਬਜ਼ੀ ਮੰਡੀ ਦੇ ਬਾਹਰ ਹੈ, ਉਸ ਦੀ ਬਹੁਤ ਖਸਤਾ ਹਾਲਤ ਹੋ ਚੁੱਕੀ ਹੈ। ਇਸ ਚੌਂਕ ਵਿੱਚ ਬਣੇ ਪਾਰਕ, ਜਿੱਥੇ ਕਿ ਗੰਦਗੀ ਨਾਲ ਬੁਰਾ ਹਾਲ ਹੈ, ਇਸ ਜਗ੍ਹਾ ਤੇ ਚੂਹਿਆਂ ਵੱਲੋਂ ਜ਼ਮੀਨ ਪੁੱਟ ਕੇ ਖੋਖਲੀ ਕੀਤੀ ਪਈ ਹੈ ਤੇ ਇਸ ਜਗ੍ਹਾ ਵਿੱਚ ਥਾਂ-ਥਾਂ ਤੇ ਕੂੜਾ ਪਿਆ ਹੋਇਆ ਹੈ। ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਕਿਹਾ ਕਿ ਗੁਰੂ ਨਗਰੀ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਹੈ, ਪਰ ਇਸ ਤਰ੍ਹਾਂ ਦੇ ਹਾਲਾਤ ਸਮਾਰਟ ਸਿਟੀ ਨੂੰ ਨਹੀਂ ਦਰਸਾਉਂਦੇ। ਉਹਨਾਂ ਸਰਕਾਰ ਅਤੇ ਨਿਗਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਸ ਜਗ੍ਹਾ ਵੱਲ ਪਹਿਲ ਦੇ ਆਧਾਰ ਤੇ ਧਿਆਨ ਦੇ ਕੇ ਇਸ ਨੂੰ ਸੁੰਦਰ ਬਣਾਇਆ ਜਾਵੇ, ਤਾਂ ਜੋ ਇਸ ਜਗ੍ਹਾ ਦੀ ਦਿੱਖ ਸੋਹਣੀ ਬਣੇ।
ਸਰ, ਅਸੀਂ ਇਸ ਟਾਈਮ ਤੇ ਰਾਮਬਾਗ ਦੇ ਕੋਲ ਮੋਰਾਂ ਵਾਲੇ ਚੌਂਕ ਦੇ ਕੋਲ ਖੜ੍ਹੇ ਹਾਂ ਜੀ, ਕਿ ਫੇਮਸ ਚੌਂਕ ਬਣਾਇਆ ਗਿਆ ਸੀਗਾ ਸਰਦਾਰ ਕੁਲਬੀਰ ਸਿੰਘ ਵੱਲੋਂ 1995 ਦੇ ਵਿੱਚ। ਇਹ ਚੌਂਕਾਂ ਦੀ ਪਹਿਚਾਣ ਕਰਾਉਣ ਵਾਸਤੇ ਇਹਨਾਂ ਨੇ ਚੌਂਕ ਬਣਾਏ ਗਏ ਸੀਗੇ, ਜਿਹਦੇ ਵਿੱਚ ਮੋਰ ਦੀ ਤਸਵੀਰ ਵੀ ਦੇਖੀ ਜਾ ਸਕਦੀ ਹੈ, ਤੁਸੀਂ ਦੇਖ ਰਹੇ ਹੋ। ਤੇ ਸਰ, ਅੰਮ੍ਰਿਤਸਰ ਨੂੰ ਕਿਹਾ ਜਾਂਦਾ ਅੰਮ੍ਰਿਤਸਰ ਸਿਫਤੀ ਦਾ ਘਰ, ਪਰ ਇੱਥੇ ਸਿਫਤੀ ਦੀ ਬਜਾਏ ਇੱਥੇ ਦੇਖੋ ਗੰਦ ਦਾ ਘਰ ਬਣਾਇਆ ਗਿਆ ਹੈ। ਕਿ ਅਸੀਂ ਸਲੋਗਨ ਨੂੰ, ਅੰਮ੍ਰਿਤਸਰ ਦੇ ਸਲੋਗਨ ਨੂੰ ਅਸੀਂ ਕੀ ਪੇਸ਼ ਕਰਨਾ ਚਾਹੁੰਦੇ ਆ ਕਿ ਅੰਮ੍ਰਿਤਸਰ ਸਿਫਤੀ ਦਾ ਘਰ ਹੈ ਕਿ ਗੰਦ ਦਾ ਘਰ ਹੈ? ਕਿ ਇੱਥੇ ਦੇਖੋ ਜਗ੍ਹਾ ਜਗ੍ਹਾ ਟੋਏ ਪਏ ਪਏ ਆ, ਚੂਹਿਆਂ ਦੇ ਭਰਮਾਰ, ਕਿ ਚੂਹੇ ਇੱਥੇ ਦੇਖੋ ਕਿੱਦਾਂ ਭਿਨ ਭਿਨਾ ਰਹੇ ਨੇ, ਕਿ ਸਾਰੀ ਹੀ ਜਗ੍ਹਾ ਖੋਖਲੀ ਕੀਤੀ ਗਈ ਹੈ। ਸਰ, ਅਸੀਂ ਪ੍ਰਸ਼ਾਸਨ ਕੋਲ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਕਹਿੰਦੇ ਹੋ ਕਿ ਰੁੱਖ ਲਗਾਓ ਤੇ ਜੀਵਨ ਬਚਾਓ, ਤੇ ਤੁਹਾਡੇ ਕੋਲ ਇੰਨੀ ਸੋਹਣੀ ਸਪੇਸ ਇੱਥੇ ਹੈਗੀ ਹੈ ਕਿ ਜਿੱਥੇ ਕਈ ਰੁੱਖ ਇੱਥੇ ਲੱਗ ਸਕਦੇ ਆ, ਕਈ ਜ਼ਿੰਦਗੀਆਂ ਇੱਥੇ ਸੰਵਰ ਸਕਦੀਆਂ ਵਾ, ਪਸ਼ੂ ਪੰਛੀਆਂ ਲਈ ਵੀ ਬਹੁਤ ਇਹ ਜੀਵਨਦਾਇਕ ਬਣ ਸਕਦਾ ਵਾ। ਸਰ, ਇਹਦੀ ਇਹ ਦੇਖੋ ਚੌਂਕ ਹੈ, ਇਹਦੀ ਬਿਊਟੀਫਿਕੇਸ਼ਨ ਵੀ ਹੋ ਸਕਦੀ ਹੈ, ਕਿਉਂਕਿ ਇੱਥੇ ਅਗਰ ਅਸੀਂ ਇੱਥੇ ਇਹਦੇ ਗੋ ਗ੍ਰੀਨ ਦਾ ਆਪਾਂ ਨਾਰਾ ਲਗਾਉਂਦੇ ਹਾਂ ਤੇ ਗੋ ਗ੍ਰੀਨ ਨੂੰ ਇੱਥੇ ਨੂੰ ਸਾਫ਼ ਕੀਤਾ ਜਾਵੇ ਕਿ ਇੱਥੇ ਗੰਦ ਪਾਇਆ ਜਾਵੇ। ਕਾਰਪੋਰੇਸ਼ਨ ਅਣਦੇਖੀ ਕਰ ਰਹੇ ਆ, ਹਰ ਇੱਕ ਚੌਂਕਾਂ ਦੀ ਅਣਦੇਖੀ ਕੀਤੀ ਜਾ ਰਹੀ ਹੈ। ਮੋਰਾਂ ਵਾਲਾ ਚੌਂਕ ਫੇਮਸ ਬੱਸ ਅੱਡੇ ਦਾ ਚੌਂਕ ਹੈ, ਕਿਉਂਕਿ ਦੂਰ ਦਰਾਜੇ ਤੋਂ ਜਿੱਥੋਂ ਵੀ ਬਾਹਰੋਂ ਸੰਗਤਾਂ ਆਉਂਦੀਆਂ, ਟੂਰਿਸਟ ਆਉਂਦੇ, ਵਪਾਰੀ ਆਉਂਦੇ ਆ, ਇਹ ਚੌਂਕਾਂ ਤੋਂ ਹੋ ਕੇ ਗੁਜ਼ਰਦੇ ਨੇ।
ਇਹ ਮੋਰਾਂ ਵਾਲਾ ਚੌਂਕ ਹੈ ਜੀ, ਬੱਸ ਸਟੈਂਡ ਨੂੰ ਜਾਂਦਾ ਰਸਤਾ ਜਿਹੜਾ ਰਾਮਬਾਗ ਮੋਰਾਂ ਵਾਲਾ ਚੌਂਕ। ਇਹ ਮੇਨ ਰਸਤਾ ਜਿਹੜਾ ਹੈਗਾ ਨਾ,
ਹਾਲਾਤ ਕੀ ਨੇ ਪਾਰਕ ਦੇ?
ਹਾਲਾਤ ਪਾਰਕ ਦੇ ਬਹੁਤ ਮਾੜੇ ਹੋ ਚੁੱਕੇ ਨੇ। ਚੂਹਿਆਂ ਨੇ ਜਗ੍ਹਾ ਖਾ ਖਾ ਕੇ ਨਾ ਪੋਲੀ ਕਰਤੀ ਆ। ਚੂਹਾ ਇੰਨਾ ਹੈਗਾ ਕਿ ਪੁੱਛੋ ਹੀ ਮਤ। ਚੂਹਾ ਇੰਨਾ ਹੈ ਕਿ ਜਾਂ ਸਾਨੂੰ ਆਪ ਨੂੰ ਕਈ ਵਾਰੀ ਵੱਢ ਜਾਂਦੇ ਆ, ਅਸੀਂ ਆਪ ਬੜਾ ਪਰੇਸ਼ਾਨ ਹੁੰਦੇ ਆ। ਚੰਗੀ ਹਾਲਤ ਕਰੋ ਤੇ ਤਾਂ ਹੀ ਇਹ ਬਚ ਸਕਦੇ ਆ, ਨਹੀਂ ਤਾਂ ਸਾਨੂੰ ਵੀ ਵੱਢਦੇ ਬੜੇ ਆ। ਇਹ ਮੇਨ ਚੌਂਕ ਹੈਗਾ ਜੀ ਬੱਸ ਸਟੈਂਡ ਦਾ। ਇਹ ਇੱਥੋਂ ਦਰਬਾਰ ਸਾਹਿਬ ਨੂੰ ਵੀ ਰਸਤਾ ਨਿਕਲਦਾ ਹੈ, ਸ਼ਹੀਦਾਂ ਨੂੰ ਵੀ ਜਾਂਦਾ ਜੇ। ਲੋਕ ਬਾਹਰ ਆਉਂਦੇ, ਟੂਰਿਸਟ ਬਹੁਤ ਜ਼ਿਆਦਾ ਆਉਂਦੇ ਸਾਡੇ ਕੋਲ, ਹੋਟਲਾਂ 'ਚ ਆਣ ਕੇ ਠਹਿਰਦੇ ਨੇ। ਅਸੀਂ ਉਹਨਾਂ ਨੂੰ ਕਿੱਥੇ, ਨਾ ਕੋਈ ਇੱਥੇ ਖਲੋਣ ਨੂੰ ਜਗ੍ਹਾ ਹੁੰਦੀ ਹੈ। ਬਹੁਤ ਮਾੜਾ ਹਾਲਤ ਕੀਤੀ ਚੂਹਿਆਂ ਨੇ ਨਾ। ਇੱਥੇ ਬੰਦਾ ਬਹਿ ਕੇ ਵੀ ਨਹੀਂ ਖਲੋ ਸਕਦਾ, ਇੱਕ ਬੈਠੇ ਤੇ ਨਾਲ ਚੂਹਾ ਮਗਰੋਂ ਆਣ ਕੇ ਵੱਢ ਜਾਂਦਾ।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਬਾਹਰ, ਜਿੱਧਰੋਂ ਬੱਸਾਂ ਬਾਹਰ ਨਿਕਲਦੀਆਂ ਨੇ। ਇੱਕ ਸਾਈਡ ਰਾਮਬਾਗ ਬਾਜ਼ਾਰ ਪੈਂਦਾ ਹੈ ਔਰ ਇਸ ਨੂੰ ਕਹਿੰਦੇ ਨੇ ਮੋਰਾ ਵਾਲਾ ਚੌਂਕ। ਔਰ ਇਸ ਚੌਂਕ ਦੇ ਹਾਲਾਤ ਤੁਹਾਨੂੰ ਦਿਖਾਏ ਨੇ, ਕੀ ਹਾਲਾਤ ਇਹਦੇ ਬਣੇ ਪਏ ਨੇ, ਦੁਰਦਸ਼ਾ ਹੋਈ ਪਈ ਹੈ। ਕੁਝ ਸਾਲ ਪਹਿਲਾਂ ਇਸ ਦੀ ਬਿਊਟੀਫਿਕੇਸ਼ਨ ਕੀਤੀ ਗਈ ਸੀ, ਲੇਕਿਨ ਹੁਣ ਇਸ ਪਾਰਕ ਦੇ ਹਾਲਾਤ ਤੁਸੀਂ ਦੇਖੇ ਹੀ ਨੇ। ਚੂਹਿਆਂ ਵੱਲੋਂ ਇਸ ਦੀ ਜ਼ਮੀਨ ਪੁੱਟ-ਪੁੱਟ ਕੇ ਬਿਲਕੁਲ ਪੋਲੀ ਕੀਤੀ ਗਈ ਹੈ ਔਰ ਕੂੜੇ ਦੇ ਗੰਦਗੀ ਦੇ ਢੇਰ ਹਨ। ਲੱਗੇ ਹੋਏ ਯੂਨੀਪੋਲ ਵੀ ਡਿੱਗਣ ਦੇ ਕਗਾਰ ਤੇ ਹਨ, ਕਿਉਂਕਿ ਥੱਲੋਂ ਜਗ੍ਹਾ ਪੋਲੀ ਹੈ। ਇਸ ਲਈ ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਦੀ ਬਿਊਟੀਫਿਕੇਸ਼ਨ ਕੀਤੀ ਜਾਵੇ, ਤਾਂ ਜੋ ਬਾਹਰੋਂ ਆਉਂਦੇ ਟੂਰਿਸਟ ਔਰ ਇੱਥੋਂ ਦੇ ਲੋਕਾਂ ਤੇ ਵੀ ਚੰਗਾ ਇੰਪ੍ਰੈਸ਼ਨ ਪੈ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।